ਆਗੂ ਇਸ ਤਰੀਕੇ ਨਾਲ ਸਾਨੂੰ ਖਾ ਰਿਹਾ ਹੈ, ਸਾਨੂੰ ਝਾਂਸੇ ਦੇ ਵਿੱਚ ਰੱਖ ਕੇ ਕਿ ਦੇਖੋ ਮੈਂ ਤੁਹਾਨੂੰ ਸ਼ਿਕਾਰੀਆਂ ਤੋਂ ਬਚਾ ਰਿਹਾ। ਪਹਿਲਾਂ ਇੱਕ ਆਗੂ ਆਇਆ ਸੀ, ਉਹਨੇ ਐਂ ਕਹਿ ਕਹਿ ਕੇ ਸਾਨੂੰ ਲੁਟਵਾਇਆ ਕਿ ਪੰਥ ਖਤਰੇ 'ਚ ਹੈ, ਕੌਮ ਖਤਰੇ 'ਚ ਹੈ। ਜਦੋਂ ਵੋਟਾਂ ਆ ਜਾਂਦੀਆਂ ਸੀ ਉਦੋਂ ਪੰਥ ਖਤਰੇ 'ਚ ਹੋ ਜਾਂਦਾ ਸੀ, ਕੌਮ ਖਤਰੇ 'ਚ ਹੋ ਜਾਂਦੀ ਸੀ, ਉਦੋਂ ਕੌਮ ਦੀਆਂ ਲੜਾਈਆਂ ਦਿਖ ਜਾਂਦੀਆਂ ਸਨ। ਜਦੋਂ ਵੋਟਾਂ ਪੈ ਕੇ ਜਿੱਤ ਜਾਣਾ, ਫਿਰ ਕਿਹੜਾ ਕੌਮ ਤੇ ਕਿਹੜੀ ਕਿਹੜਾ ਪੰਥ, ਫਿਰ ਤਾਂ ਸਾਡੇ ਧਾਰਮਿਕ ਅਦਾਰੇ ਵੀ ਉਹਨਾਂ ਦੇ ਅਧੀਨ ਨੇ। ਮਰਜ਼ੀ ਹੈ ਜੀ, ਕਦੇ ਜਥੇਦਾਰ ਲਾਵਾਂਗੇ ਤੇ ਕਦੇ ਲਾਹ ਵੀ ਦਿਆਂਗੇ। ਮਰਜ਼ੀ ਹੈ ਜੀ ਸਾਡੀ, ਅਸੀਂ ਕੌਮ ਦੇ ਦੋਖੀਆਂ ਨੂੰ ਮੁਆਫੀਨਾਮੇ ਵੀ ਦੇ ਦਿਆਂਗੇ ਕਿਉਂਕਿ ਸਾਨੂੰ ਉਹਨਾਂ ਤੋਂ ਵੋਟਾਂ ਚਾਹੀਦੀਆਂ ਨੇ। ਮਰਜ਼ੀ ਹੈ ਜੀ ਸਾਡੀ, ਅਸੀਂ ਸਾਡੇ ਧਾਰਮਿਕ ਅਦਾਰਿਆਂ ਦੇ ਬਜਟ ਨੂੰ ਜਿੱਥੇ ਮਰਜ਼ੀ ਵਰਤੀਏ, ਆਪ ਦੇ ਪਰਿਵਾਰ ਲਈ, ਆਪ ਦੇ ਘਰ ਲਈ ਵਰਤੀਏ, ਸਾਨੂੰ ਕਿਹੜਾ ਕੋਈ ਰੋਕ ਸਕਦਾ ਹੈ। ਐਦਾਂ ਦਾ ਹਿਸਾਬ ਕਿਤਾਬ ਵੀ ਹੋ ਜਾਂਦਾ ਹੈ। ਸੈਂਟਰ ਨੇ, ਸ਼ਿਕਾਰ ਨੇ ਤਾਂ ਸਾਨੂੰ ਜਿੱਦਾਂ ਲੁੱਟਣਾ ਲੁੱਟਣਾ। ਸਾਡੇ।